ਮੈਂਬਰਸ਼ਿਪ ਡਿਵੈਲਪਮੈਂਟ ਦਾ ਫੰਕਸ਼ਨ ਹੋਇਆ। ਇਹਦੇ ਵਿੱਚ ਦੱਸਿਆ ਗਿਆ ਵੀ ਰੋਟਰੀ ਦੇ ਮੈਂਬਰ ਘਟ ਰਹੇ ਆ, ਉਹਨੂੰ ਕਿੱਦਾਂ ਅਸੀਂ ਮੈਂਬਰ ਵਧਾਣੇ ਆ ਤੇ ਉਹਦੇ ਲਈ ਕੀ ਕੀ ਸਾਨੂੰ ਉਪਰਾਲੇ ਕਰਨੇ ਚਾਹੀਦੇ ਆ।
ਤੇ ਸੰਧਵਾਂ ਸਾਹਿਬ ਗਏ ਸੀ, ਕੀ ਵਿਚਾਰਾਂ ਹੋਈਆਂ ਜੀ?
ਸੰਧਵਾਂ ਸਾਹਿਬ ਨੇ ਦੱਸਿਆ ਵੀ ਮੈਂ ਵੀ ਬਹੁਤ ਕੁਝ ਰੋਟਰੀ ਬਾਰੇ ਸੁ- ਸੁਣਿਆ ਸੀ, ਅੱਜ ਉਹ ਸਾਡੇ ਤੋਂ ਪ੍ਰਭਾਵਿਤ ਹੋ ਕੇ ਉਹ ਵੀ ਰੋਟਰੀ ਦੇ ਆਨਰਰੀ ਮੈਂਬਰ ਬਣੇ ਆ।
ਤੇ ਕੀ ਅੱਜ ਕਿੱਥੋਂ ਕਿੱਥੋਂ ਸਪੀਕਰ ਆਏ ਹੋਏ ਜੀ?
ਇੱਥੇ ਸਾਡੇ ਕੋਲ ਕੋਟਾ ਤੋਂ ਆਏ ਸਪੀਕਰ, ਰੋਟਰੀ ਇੰਟਰਨੈਸ਼ਨਲ ਦੇ ਪਾਸਟ ਗਵਰਨਰ ਆ, ਉਹਨਾਂ ਨੇ ਵੀ ਰੋਟਰੀ ਮੈਂਬਰਸ਼ਿਪ ਡਿਵੈਲਪਮੈਂਟ ਵਾਸਤੇ ਦੱਸਿਆ ਵੀ ਕਿੱਦਾਂ ਮੈਂਬਰ ਬਣਾਏ ਜਾ ਸਕਦੇ ਆ।
ਮੈਂਬਰਸ਼ਿਪ ਡਿਵੈਲਪਮੈਂਟ ਸੈਮੀਨਾਰ ਦੇ ਉੱਤੇ ਹੋਇਆ। ਅੱਜ ਵੈਸੇ ਤਕਰੀਬਨ ਤਿੰਨ ਸੌ ਤੋਂ ਪਲੱਸ ਮੈਂਬਰਸ ਇੱਥੇ ਆਏ ਹੋਏ ਆ। ਰੋਟਰੀ ਕਲੱਬ ਲੁਧਿਆਣਾ ਵੱਲੋਂ ਹੋਸਟ ਕੀਤਾ ਗਿਆ। ਇਹ ਸਾਡੇ ਅਸ਼ਵਨੀ ਗਰਗ ਜੀ, ਰੋਟਰੀ ਕਲੱਬ ਲੁਧਿਆਣਾ ਮਿਡ ਟਾਊਨ ਦੇ ਪ੍ਰੈਜ਼ੀਡੈਂਟ ਹੈ। ਸਾਡਾ ਸਾਰੇ ਡਿਸਟ੍ਰਿਕਟ ਦੇ ਵਿੱਚ ਤਿੰਨ ਜ਼ੀਰੋ ਸੱਤ ਜ਼ੀਰੋ ਦੇ ਵਿੱਚ ਸਭ ਤੋਂ ਵੱਡਾ ਚੈਪਟਰ ਸਾਡਾ ਵਿਦ ਪਚਾਨਵੇਂ ਮੈਂਬਰਸ। ਇਹਨਾਂ ਨੂੰ ਅੱਜ ਆਨਰ ਵੀ ਕੀਤਾ ਗਿਆ। ਸੋ ਇਹ ਇਸ ਕਰਕੇ ਹੈ ਕਿ ਇੰਟਰਨੈਸ਼ਨਲ ਉੱਨੀ ਸੌ ਪੰਜ ਵਿੱਚ ਰੋਟਰੀ ਬਣਿਆ ਸੀ।
ਇਹ ਅੱਜ ਡਿਸਟ੍ਰਿਕਟ ਦਾ ਸੈਮੀਨਾਰ ਵਰਿੱਧੀ ਨਿਰਵਾਨਾ ਕਲੱਬ ਦੇ ਵਿੱਚ ਕੀਤਾ ਜਾ ਰਿਹਾ ਹੈਗਾ। ਮੈਨੂੰ ਖੁਸ਼ੀ ਹੈ, ਸਾਡੇ ਅੱਜ ਜਿਹੜੇ ਲੋਕ ਸ- ਆਪਣਾ ਵਿਧਾਨ ਸਭਾ ਦੇ ਸਪੀਕਰ ਹੈਗੇ ਆ ਅ, ਸੰਧਵਾਂ ਜੀ, ਉਹ ਸਾਡੇ ਚੀਫ ਗੈਸਟ ਦੇ ਰੂਪ ਦੇ ਵਿੱਚ ਇੱਥੇ ਆਏ ਸੀਗੇ ਤੇ ਐਮਐਲਏ ਗੋਗੀ ਜੀ, ਉਹ ਵੀ ਇੱਥੇ ਆਏ ਸੀਗੇ। ਤੇ ਖੁਸ਼ੀ ਦੀ ਗੱਲ ਇਹ ਹੈ ਵੀ ਅੱਜ ਦਾ ਜਿਹੜਾ ਸੈਮੀਨਾਰ ਹੈ, ਇਹ ਮੈਂਬਰਸ਼ਿਪ ਵਧਾਉਣ ਦੇ ਉੱਤੇ ਕੀਤਾ ਜਾ ਰਿਹਾ ਹੈ। ਤੇ ਸਭ ਤੋਂ ਵੱਡੀ ਖੁਸ਼ੀ ਹੈ ਵੀ ਸਾਡੇ ਕਲੱਬ ਦੀ ਮੈਂਬਰਸ਼ਿਪ ਸਭ ਤੋਂ ਜ਼ਿਆਦਾ ਹੈ। ਪਚਾਨਵੇਂ ਮੈਂਬਰ ਸਾਡੇ ਕਲੱਬ ਦੇ ਹੈਗੇ ਆ ਤੇ ਪੰਦਰਾਂ ਤੋਂ ਜ਼ਿਆਦਾ ਮੈਂ ਨਵੇਂ ਮੈਂਬਰ ਬਣਾ ਚੁੱਕਿਆ ਤੇ ਇੱਕ ਸੌ ਪੰਦਰਾਂ ਕਲੱਬ ਡਿਸਟ੍ਰਿਕਟ ਤਿੰਨ ਜ਼ੀਰੋ ਸੱਤ ਜ਼ੀਰੋ ਦੇ ਹੈ। ਤੇ ਖੁਸ਼ੀ ਦੀ ਗੱਲ ਹੈ, ਗਰਵ ਦੀ ਗੱਲ ਹੈਗੀ ਹੈ, ਪ੍ਰਾਊਡ ਦੀ ਗੱਲ ਹੈਗੀ ਹੈ ਸਾਡੇ club rotary club of Ludhiana mid town ਦੇ ਲਈ। ਮੇਰੇ ਪ੍ਰੈਜ਼ੀਡੈਂਟ ਤੇ ਇਹ ਸਾਡੇ ਇਹ ਆਪਣਾ ਅ, ਜਸਵਿੰਦਰ ਜੀ ਹੈਗੇ ਸੀਏ, ਇਹ ਸਾਡੇ ਸੀਨੀਅਰ ਮੈਂਬਰ ਹੈਗੇ ਆ। ਤੇ ਪ੍ਰਾਊਡ ਦੀ ਗੱਲ ਹੈਗੀ ਵੀ ਸਾਡਾ ਇੱਕ ਸੌ ਪੰਦਰਾਂ ਕਲੱਬਾਂ ਦੇ ਵਿੱਚ ਸਭ ਤੋਂ ਵੱਡਾ ਕਲੱਬ ਹੈ।
डिस्ट्रिक्ट तीन हज़ार ਸੱਤ ਨੇ जो ये इवेंट आज किया, मेंबरशिप डेवलपमेंट सेमिनार, ये बहुत ही अच्छा थॉट प्रोवोकिंग सेमिनार रहा है और जितने भी तीन हज़ार सत्तर के प्रेसिडेंट्स और रोटेरियंस यहाँ आए हैं, उनको एक स्ट्रॉन्ग मैसेज देने की कोशिश की है कि ग्रोथ बहुत ज़रूरी है और why growth and how the growth is possible, इसके ऊपर सभी स्पीकर्स ने अपने विचार व्यक्त किए हैं and it was a very good session। और मैं समझता हूँ कि डिस्ट्रिक्ट तीन हज़ार सत्तर डॉक्टर ग्रोवर की लीडरशिप में इस साल अच्छी मेंबरशिप ग्रोथ देगा। और मेंबर जब ग्रो करते हैं तो सभी चीज़ें ग्रो करती हैं साथ में, उतने ही सर्विस के हैंड्स बढ़ते हैं, उतना ही स्ट्रक्चर, इंफ्रास्ट्रक्चर बढ़ जाता है। और मुझे बहुत खुशी है कि होस्ट क्लब रोटरी क्लब लुधियाना ने बहुत अच्छे तरीके से इसको ऑर्गेनाइज किया।
Blessed that I had been given the opportunity to be the servant number one of District three zero seven zero, and it is my duty, it was in my calendar events that I am to hold certain programs which are essential for the health of Rotary. And out of that, one is membership retention seminar, membership growth, how to increase the membership.
Because if there is no member, then what is the question of that institution or, or that organization? So we are to analyze why we are not getting the positive uh, uh, number. हमारा नंबर बढ़ क्यों नहीं रहा, क्यों वो बारह लाख पर अड़ा है, जबकि पॉपुलेशन इतनी बढ़ गई है। बारह का चौबीस होना चाहिए था, ये बारह का बारह क्यों खड़ा है? क्या हमें कमी है कोई? हमें अपनी इंट्रोस्पेक्शन करनी चाहिए। वो हमने अपनी इंट्रोस्पेक्शन की है कि what are our faults, कहाँ हमने काम करना है।
ਦੇਖੋ ਜੀ, ਇਹ ਸਾਰੀ ਦੁਨੀਆ ਦੇ ਵਿੱਚ ਸੇਵਾ ਕਰਨ ਵਾਲੀ ਸੰਸਥਾ ਹੈ ਰੋਟਰੀ, ਰੋਟਰੀ ਇੰਟਰਨੈਸ਼ਨਲ। ਸੋ ਸੇਵਾਦਾਰਾਂ ਨੇ ਮੈਨੂੰ ਇਸ ਮਤਲਬ ਕਾਬਲ ਸਮਝਿਆ ਕਿ ਉਹਨੂੰ ਆਪਣੇ ਨਾਲ ਦਾ ਬਣਾ ਲੈਣ, ਤੇ ਮੈਂ ਤਾਂ ਆਪਦੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦਾ, ਸ਼ੁਕਰਗੁਜ਼ਾਰ ਹਾਂ ਸੱਚੇ ਪਾਤਸ਼ਾਹ ਦਾ, ਬਹੁਤ ਸ਼ੁਕਰਗੁਜ਼ਾਰ।
ਸਰ, ਗੱਲ ਕਰੀਏ ਕੱਲ੍ਹ ਕਾਲੇ ਕਾਲੇ ਪਾਣੀਆਂ ਨੂੰ ਲੈ ਕੇ ਜਿਹੜੇ ਅਲੱਗ-ਅਲੱਗ ਜਥੇਬੰਦੀਆਂ ਨੂੰ ਕੱਲ੍ਹ ਮਾਰਚ ਮਿਲਿਆ, ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਅਸੀਂ ਰੋਜ਼ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤੀ ਮਹਤ। ਜੀ ਜੀ ਜੇ ਅਸੀਂ ਪਾਣੀ ਨੂੰ ਪਲੀਤ ਕਰਦੇ ਹਾਂ ਨਾ, ਸਮਝ ਲਓ ਅਸੀਂ ਆਪਣੀ ਪਿਓ ਦੀ ਨਿਰਾਦਰੀ ਕਰਦੇ ਹਾਂ। ਸੋ ਉਹ ਇਹ ਬੰਦ ਹੋਣੀ ਚਾਹੀਦੀ ਹੈ। ਉਹਦੇ ਵਾਸਤੇ ਸਰਕਾਰ ਵੀ ਸੁਹਿਰਦ ਹੈ ਔਰ ਸਾਰੇ ਸਮਾਜ ਨੂੰ, ਸਾਰੀ ਸੁਸਾਇਟੀ ਨੂੰ, ਸਾਰੇ ਪੰਜਾਬ ਨੂੰ ਲੱਗ ਕੇ ਇਹ ਇੱਕ ਬੜਾ ਵੱਡਾ ਟਾਸਕ ਹੈ। ਪੰਦਰਾਂ ਵੀਹ ਸਾਲਾਂ ਤੋਂ ਪਹਿਲਾਂ ਹਜ਼ਾਰਾਂ ਕਰੋੜ ਰੁਪਏ ਤੇ ਖਰਚ ਵੀ ਹੋ ਗਏ ਆ, ਇਹਦਾ ਆਪਾਂ ਨੂੰ ਹੱਲ ਕਰਨਾ ਪਏਗਾ।
ਅੱਜ ਜੋ ਰੋਟਰੀ ਦੇ ਕਲੱਬ ਦੇ ਉੱਤੇ ਇਹਨਾਂ ਦਾ ਇੱਥੇ ਇੱਕ ਸੈਮੀਨਾਰ ਸੀਗਾ ਜੀ, ਸਾਡੇ ਮਾਨਯੋਗ ਪੰਜਾਬ ਵਿਧਾਨ ਸਭਾ ਦੀ ਸ਼ਾਨ ਮਾਨਯੋਗ ਕੁਲਤਾਰ ਸਿੰਘ ਸੰਧਵਾਂ ਜੀ, ਜੋ ਕਿ ਅੱਜ ਉਹਨਾਂ ਨੇ ਇੱਥੇ ਸ਼ਿਰਕਤ ਕੀਤੀ ਹੈ ਔਰ ਉਹਨਾਂ ਨੂੰ ਅੱਜ ਰੋਟੇਰੀਅਨ ਪਰਿਵਾਰ ਦੇ ਵਿੱਚ ਸ਼ਾਮਲ ਕੀਤਾ ਗਿਆ। ਇਸ ਕਰਕੇ ਅਸੀਂ ਉਹਨਾਂ ਦੇ ਨਾਲ ਇੱਥੇ ਸ਼ਾਮਲ।
ਕਿਉਂਕਿ ਸਾਹਿਬ, ਗੱਲ ਕਰੀਏ ਕਾਲੇ ਪਾਣੀ ਲੈ ਕੇ ਕੱਲ ਪੰਜਾਬ ਦੀਆਂ ਅਲੱਗ-ਅਲੱਗ ਜਥੇਬੰਦੀਆਂ ਇਕੱਠੀਆਂ ਹੋਈਆਂ, ਰੋਸ ਵੀ ਜ਼ਾਹਿਰ ਕੀਤਾ ਗਿਆ, ਪਰ ਕਈ ਜਥੇਬੰਦੀਆਂ ਤੁਹਾਡਾ ਐਪਰੀਸ਼ੀਏਟ ਕੀਤਾ, ਕਈਆਂ ਦਾ ਵਿਰੋਧ ਕੀਤਾ, ਉਹਨੂੰ ਕਿਸ ਤਰੀਕੇ ਦੇ?
ਦੇਖੋ, ਜਿੱਥੇ ਜਿੱਥੇ ਵਿਰੋਧ ਆ ਉੱਥੇ ਸਹਿਯੋਗ ਵੀ ਹੈਗਾ, ਠੀਕ ਆ। ਜਿਹੜੇ ਵਿਰੋਧ ਕਰਦੇ ਉਹ ਵੀ ਮੇਰੇ ਨੇ, ਜਿਹੜੇ ਸਹਿਯੋਗ ਕਰਦੇ ਉਹ ਵੀ ਮੇਰੇ ਨੇ। ਗੁੱਸਾ ਹੁੰਦਾ, ਵਲਵਲੇ ਹੈ ਲੋਕਾਂ 'ਚ, ਕਿਉਂਕਿ ਇੱਕ ਹੈ ਹੀ ਇੱਕ ਇਹ ਬਹੁਤ ਵੱਡਾ ਇੱਕ ਸਾਡੇ ਤੇ ਕਲੰਕ ਲੱਗਿਆ ਹੋਇਆ। ਇਹ ਉਹਨਾਂ ਦਾ ਗੁੱਸਾ ਜਾਇਜ਼ ਆ, ਮੈਂ ਉਹਨਾਂ ਦੇ ਗੁੱਸੇ ਨੂੰ ਗਲਤ ਨਹੀਂ ਕਹਾਂਗਾ, ਬਿਲਕੁਲ ਜਾਇਜ਼ ਆ, ਕਿਉਂਕਿ ਉਹਨਾਂ ਦੇ ਪਰਿਵਾਰਾਂ 'ਚ ਕੈਂਸਰ, ਕਾਲਾ ਪੀਲੀਆ, ਬੱਚੇ ਨੋਰਮਲ ਹੋ ਰਹੇ ਨੇ। ਜਿਨ੍ਹਾਂ ਪਰਿਵਾਰਾਂ 'ਚ ਐਸੇ ਪ੍ਰੋਬਲਮ ਆਉਂਦੀ ਆ ਤੇ ਉਹ ਇੱਕ ਸੁਭਾਵਿਕ ਹੈ ਵੀ ਉੱਥੇ ਐਸਾ ਮਾਹੌਲ ਬਣਦਾ ਹੈ, ਪਰ ਮੇਰੇ ਲਈ ਸਾਰੇ ਸਤਿਕਾਰਯੋਗ ਨੇ, ਮੈਂ ਉਹਨਾਂ ਦਾ ਸਤਿਕਾਰ ਕਰਦਾ ਔਰ ਅਸੀਂ ਸਾਡੀ ਪੂਰੀ ਸਰਕਾਰ ਇਸ ਕੰਮ ਤੇ ਲੱਗੀ ਹੋਈ ਹੈ, ਵਚਨਬੱਧ ਹੈ ਕਿ ਅਸੀਂ ਬੁੱਢਾ ਨਾਲਾ ਸਾਫ਼ ਕਰਾਂਗੇ, ਜਿਹਦੇ ਵਿੱਚ ਤੁਸੀਂ ਦੇਖ ਹੀ ਲਿਆ ਕਿ ਮੈਂ ਖੁਦ ਆਪਣਾ ਪੱਥਰ ਜੋ ਉਤਾਰਿਆ ਉੱਥੋਂ ਇੱਕ ਅਫਸਰਾਂ ਦੇ ਰੋਸ ਵਜੋਂ ਕਿ ਉਹਨਾਂ ਨੇ ਬਿਲਕੁਲ ਇਹ ਨੈਗਲੀਜੈਂਸੀ ਦਿਖਾਈ ਹੈ, ਹਜ਼ਾਰਾਂ ਕਰੋੜ ਰੁਪਇਆ ਇੱਧਰ ਉੱਧਰ ਕਰਕੇ ਵੀ ਕੋਈ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ। ਇਸ ਕਰਕੇ ਉੱਤੇ ਅਸੀਂ ਸਖਤ ਪਹਿਰਾ ਦੇਵਾਂਗੇ ਔਰ ਇਹਦੇ ਉੱਤੇ ਅਸੀਂ ਸਾਡੀ ਲੜਾਈ ਜਾਰੀ ਹੈ ਔਰ ਇਹਨੂੰ ਮਿਸ਼ਨ ਬਣਾ ਕੇ ਇਸ ਕੰਮ ਕਰਾਂਗੇ।
ਕਿਵੇਂ ਨੂੰ ਅਪਡੇਟ ਕਰੋਗੇ ਹੁਣ ਫਿਊਚਰ?
ਸਰਕਾਰ ਤਾਂ ਤੁਹਾਡੀ ਵੀ, ਤੁਹਾਡੀ ਸਰਕਾਰ ਦੇ ਅਫਸਰ ਹੀ ਕੰਮ ਕਰਨਗੇ, ਫਿਰ ਸਿੱਧੇ ਕਿਵੇਂ ਕਰਨਗੇ?
ਯਾਰ, ਜਿਹੜੇ ਅਫਸਰ ਨਹੀਂ ਕੰਮ ਕਰਨਗੇ ਨਾ, ਸਾਨੂੰ ਸਿੱਧੇ ਕਰਨੇ ਆਉਂਦੇ ਆ, ਕਰਾਂਗੇ।
ਡਾਕਟਰ ਸਾਹਿਬ, ਗੱਲ ਕਰੀਏ।
ਉਹਨਾਂ ਤੇ ਕੰਮ ਕਰਾਵਾਂਗੇ ਜਿਨ੍ਹਾਂ ਨੇ ਇਹਦੇ 'ਚ ਗੜਬੜਾਂ ਕੀਤੀਆਂ ਨਾ, ਉਹਨਾਂ ਨੇ ਮੂਹਰੇ ਰੱਖ ਕੇ ਕੰਮ ਕਰਾਵਾਂਗੇ, ਨਾਲੇ ਪੁੱਛਾਂਗੇ ਕਿੱਥੇ ਕਿੱਥੇ ਕੀ ਕੀ ਕੀਤਾ ਉਹਨਾਂ ਨੇ।